ਲੋਕਾਂ ਦੀ ਜ਼ਿੰਦਗੀ ਦੇ ਨਾਲ ਖਰਾਬ ਨਹੀਂ ਕੀਤਾ ਜਾ ਰਿਹਾ। ਆ ਦੇਖ ਸਕਦੇ ਹੋ ਤੁਸੀਂ, ਫੋਰ ਅਫਸਰ ਪਹੁੰਚੇ ਹੋਏ ਨੇ ਆਪਣੀ ਟੀਮ ਦੇ ਨਾਲ ਜਗ੍ਹਾ ਜਗ੍ਹਾ ਤੋਂ। ਅੰਮ੍ਰਿਤਸਰ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਅੱਜ ਪੰਜ ਤੋਂ ਛੇ ਜਗ੍ਹਾ ਦੇ ਉੱਪਰ ਚੈਕਿੰਗ ਕੀਤੀ ਜਾ ਰਹੀ ਹੈ ਉਹਨਾਂ ਦੇ ਵੱਲੋਂ। ਗਰਾਊਂਡ ਜ਼ੀਰੋ ਦੇ ਉੱਪਰ ਅਫਸਰ ਆਪ ਪਹੁੰਚੇ ਹੋਏ ਨੇ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਚੱਲਦਾ ਪਿਆ ਵਾ ਤੇ ਇਸੇ ਕਰਕੇ ਨੂੰ ਦੇਖਦੇ ਹੋਏ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਨੇ ਵੀ ਹੋਟਲ ਦੇ ਵਿੱਚ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਨਾ ਖੇਡਿਆ ਜਾਵੇ, ਇਸੇ ਕਰਕੇ ਜਿਹੜੀ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਆ ਤੇ ਗਾਈਡਲਾਈਨਾਂ ਵੀ ਦਿੱਤੀ ਜਾ ਰਹੀਆਂ ਨੇ।
ਸਾਡੇ ਨਾਲ ਆਇਆ ਓਏ।
ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ।
ਦੇਖੋ, ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਸੱਜਣ ਦਾ ਜਿਹੜਾ ਹੈ ਅੰਮ੍ਰਿਤਸਰ ਦੇ ਵਿੱਚ ਵੀ ਖਾਣ ਤੋਂ ਪਹਿਲਾਂ ਉਹਨੂੰ ਇਹ ਲੱਗੇ ਕਿ ਹਾਂ, ਮੈਂ ਬਿਲਕੁਲ ਖਾ ਰਿਹਾ ਹੋਟਲ ਤੋਂ। ਸੋ ਉਸ ਦੇ ਮੁਤੱਲਕ ਹੀ ਅਸੀਂ ਚੈਕਿੰਗ ਕਰਦੇ ਹਾਂ ਔਰ ਜਿੱਥੇ ਕੋਈ ਲੋੜ ਹੈ ਉਹਨਾਂ ਨੂੰ ਅੱਗੇ ਰਾਜਸਥਾਨ ਵਿੱਚ ਅਸੀਂ ਰੱਖਦੇ ਹਾਂ ਔਰ ਤਾਂ ਕਿ
ਤੂੰ ਦੱਸ, ਤੂੰ ਦੱਸ ਕੇ ਆਇਆ ਵਾ? ਕੋਸ਼ਿਸ਼ ਸੀ ਉਹਦਾ ਉਹਦਾ ਤਾਂ ਸਾਰਿਆਂ ਨੂੰ ਮੈਸੇਜ ਹੈਗਾ ਤੇ ਪਾ ਸੰਜੇ ਸੇਠ ਸਪੈਸ਼ਲ ਗਿਆ।
ਆ ਇਹਨੂੰ ਟੇਬਲ ਸਾਫ਼ ਕਰ।
ਆਹੋ,
ਫੋਨ ਹੀ ਬੰਦ ਕੀਤਾ ਤੇ ਮੈਂ
ਉਹ ਰਿਕਾਰਡਿੰਗ ਕਰ ਲੈਂਦਾ ਹੀ ਆ।
ਬੁਰੇ ਨਾ ਬਸ ਫੋਨ ਕਰਨਾ।
ਤੁਸੀਂ ਇੱਥੇ।
ਓਏ।
ਹਾਂਜੀ ਸਰ, ਆਪਣਾ ਨਾਮ ਤੇ ਸਰ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਗੁਰੂ ਕੀ ਨਗਰੀ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਜੀ ਸਰ, ਕੀ ਅੱਜ ਸੈਂਪਲਿੰਗ ਕੀਤੀ ਜਾ ਰਹੀ ਹੈ? ਸਿਹਤ ਮੰਤਰੀ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਜੀ ਹਥਿਆਰ ਨੂੰ ਲੈ ਕੇ।
ਦੇਖੋ ਜੀ, ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ, ਸਾਡੇ ਬਹੁਤ ਹੀ Honourable Commissioner Food and Drug Administration Punjab Sardar Dalraj Singh ji ਔਰ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਨੀ ਜੀ ਔਰ ਸਾਡੇ ਜਿਹੜੇ ਜ਼ਿਲ੍ਹੇ ਦੇ ਸਿਵਲ ਸਰਜਨ ਨੇ ਡਾਕਟਰ ਸੁਰਨਜੀਤ ਧਵਨ ਜੀ, ਇਹਨਾਂ ਸਾਰਿਆਂ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਵੀ ਹੈ ਔਰ ਹੁਕਮ ਵੀ ਹੈ ਕਿ ਆਪਾਂ ਜੋ ਹੈ ਕਿਸੇ ਵੀ ਪ੍ਰਕਾਰ ਦੀ ਜਿਹੜੀ ਹੈ ਕੋਈ ਵੀ ਬੰਦਾ ਅਣਗਹਿਲੀ ਕਰਦਾ ਖਾਣ ਪੀਣ ਵਾਲਾ ਸਮਾਨ ਬਣਾਉਣ ਦੇ ਵਿੱਚ, ਤੇ ਅਸੀਂ ਉਹਦੇ ਪ੍ਰਤੀ ਜਿਹੜਾ ਹੈ ਪ੍ਰੋਪਰ ਐਕਸ਼ਨ ਲੈਣਾ ਹੈ। ਤੋ ਇਸ ਦੇ ਤਹਿਤ ਸਾਡੀਆਂ ਟੀਮਾਂ ਜਿਹੜੀਆਂ ਲਗਾਤਾਰ ਕੰਮ ਕਰ ਰਹੀਆਂ। ਸਾਡੇ ਫੂਡ ਸੇਫਟੀ ਆਫੀਸਰ ਸਤਨਾਮ ਸਿੰਘ ਜੀ, ਰਜਨੀ ਰਾਣੀ, ਅਮਨਦੀਪ ਸਿੰਘ ਔਰ ਕਮਲਦੀਪ ਕੌਰ, ਇਹ ਸਾਰੇ ਜਿਹੜੇ ਆਫੀਸਰਸ ਨੇ ਇਹ ਆਪਣੇ ਆਪਣੇ ਇਲਾਕੇ ਦੇ ਵਿੱਚ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ ਹੈ ਔਰ ਤਿਉਹਾਰੀ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀਆਂ ਟੀਮਾਂ ਜਿਹੜੀਆਂ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੀਆਂ ਔਰ ਲੋਕਾਂ ਦੇ ਵਿੱਚ ਜਾ ਕੇ ਜਿੱਥੇ ਕਿ ਇਨਫੋਰਸਮੈਂਟ ਐਕਟੀਵਿਟੀਜ਼ ਕਰਦੇ ਕਰ ਰਹੇ ਆ, ਨਾਲ ਦੇ ਨਾਲ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ, ਅਵੇਅਰਨੈਸ ਵੀ ਕੀਤਾ ਜਾ ਰਿਹਾ, ਕਿਉਂਕਿ ਦੇਖੋ ਜਦੋਂ ਤਿਉਹਾਰ ਦਾ ਸੀਜ਼ਨ ਆਉਂਦਾ ਹੈ ਤੇ ਓਬਵੀਅਸਲੀ ਹੈਗਾ ਕਿ ਜਿਹੜੀ ਮਠਿਆਈ ਦਸ ਕਿਲੋ ਬਣਨੀ ਹੈ ਉਹ ਤਿਉਹਾਰੀ ਸੀਜ਼ਨ ਦੇ ਵਿੱਚ ਪੰਜਾਹ ਕਿਲੋ ਬਣਨੀ ਹੈ, ਹੈ ਨਾ। ਸੋ ਉਹ ਜਦੋਂ ਕੰਮ ਜ਼ਿਆਦਾ ਹੁੰਦਾ ਹੈ, ਜਦੋਂ ਆਪਾਂ ਵੀ ਵੇਖਦੇ ਹਾਂ ਕਿ ਮਹਿਮਾਨ ਘਰ ਦੇ ਵਿੱਚ ਆ ਜਾਂਦੇ ਆ ਤੇ ਸਾਡੀ ਜਿਹੜਾ ਫਿਰ ਕਿਚਨ ਦੇ ਵਿੱਚ ਥੋੜ੍ਹਾ ਹੈ ਨਾ ਮਿਸਮੈਨੇਜਮੈਂਟ ਹੋ ਜਾਂਦੀ ਹੈ। ਸੋ ਅਸੀਂ ਉਹਨਾਂ ਨੂੰ ਅਵੇਅਰ ਕਰਦੇ ਹਾਂ, ਜਾਗਰੂਕ ਕਰ ਰਹੇ ਹਾਂ ਕਿ ਤੁਸੀਂ ਜਿਹੜਾ ਹੈ ਆਪਣਾ ਕੰਮ ਬੜੀ ਸਾਫ਼ ਸੁਥਰੀ ਤਰੀਕੇ ਨਾਲ ਕਰੋ, ਪਲੈਨਡ ਕਰੋ ਔਰ ਸਾਫ਼ ਸਫਾਈ ਦਾ ਜਿਹੜਾ ਹੈ ਖਾਸ ਤੌਰ 'ਤੇ ਧਿਆਨ ਰੱਖੋ।
ਕਿਸ ਕਿਸ ਜਗ੍ਹਾ ਤੇ ਅੱਜ ਜਾ
ਸਰ, ਕਿਹੜੀ ਕਿਹੜੀ ਦੁਕਾਨਾਂ ਦੇ ਉੱਪਰ ਸੈਂਪਲਿੰਗ ਕੀਤੀ ਗਈ ਅੱਜ?
ਦੇਖੋ, ਅੱਜ ਸਾਡੇ ਵੱਲੋਂ ਲਾਰੈਂਸ ਰੋਡ ਦੇ ਉੱਤੇ ਜਿਹੜੀਆਂ ਲੀਡਿੰਗ ਸਵੀਟ ਸ਼ਾਪਸ ਨੇ, ਨੋਵਲਟੀ ਸਵੀਟਸ, ਮਾ ਆਪਣਾ ਬਾਂਸਲ ਸਵੀਟਸ, ਕਾਨ੍ਹਾ ਸਵੀਟਸ ਔਰ ਹੋਰ ਵੀ ਜਿਹੜੀਆਂ ਨਾਮੀ ਸਵੀਟਸ ਨੇ, ਉਹਨਾਂ ਦੇ ਉੱਤੇ ਸਾਡੇ ਵਿਭਾਗ ਵੱਲੋਂ ਅੱਜ ਚੈਕਿੰਗ ਕੀਤੀ ਗਈ ਹੈ ਔਰ ਉਹਨਾਂ ਤੋਂ ਸੈਂਪਲਸ ਇਕੱਤਰ ਕੀਤੇ ਗਏ ਹੈ ਔਰ ਜੋ ਜੋ ਉਹਨਾਂ ਨੂੰ ਉਹਨਾਂ ਦੇ ਜਿਹੜੀ ਜਿਹੜੀ ਚੀਜ਼ਾਂ ਦੇ ਵਿੱਚ ਉਹਨਾਂ ਦੇ ਸੁਧਾਰ ਲਿਆਉਣ ਵਾਲਾ ਸੀ, ਉਹਨਾਂ ਨੂੰ ਉਹਨਾਂ ਚੀਜ਼ਾਂ ਬਾਰੇ ਦੱਸਿਆ ਗਿਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਸਾਰੀ ਜਿਹੜੀ ਚੈਕਿੰਗ ਹੈ ਉਹਨੂੰ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ।
ਬੀਤੇ ਦਿਨਾਂ ਦੇ ਵਿੱਚ ਵੱਡੀ ਸਫਲਤਾ ਮਿਲੀ ਸੀ ਖੋਏ ਨੂੰ ਲੈ ਕੇ, ਰਾਜਸਥਾਨ ਤੋਂ ਇੱਕ ਬੱਸ ਦੇ ਉੱਪਰ ਖੋਆ ਆਇਆ ਸੀ ਤੇ ਲੱਗਦਾ ਕਿ ਚੈਕਿੰਗ ਕੀਤੀ ਜਾ ਰਹੀ ਹੈ?
ਜੀ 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 ਹੁਣ ਵੀ ਸਾਡੇ ਕੋਲ ਇਨਪੁਟਸ ਨੇ ਔਰ ਅਸੀਂ ਇੱਕ ਦਿਨ
ਕੀਤਾ ਵੀ ਸੀ, ਪਰ ਉਸ ਦਿਨ ਥੋੜ੍ਹਾ ਜਿਹਾ ਜਾਂ ਅਸੀਂ ਥੋੜ੍ਹੇ ਲੇਟ ਹੋ ਗਏ ਜਾਂ ਮਤਲਬ ਅਸੀਂ ਜਿਹੜਾ ਹੈ ਲੱਗੇ ਹੋਏ ਹਾਂ।
ਜੀ ਜੀ
ਅਸੀਂ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। ਸਾਡੇ ਕੋਲੋਂ ਜਿਹੜੇ ਜਿਹੜੇ ਇਨਪੁਟਸ ਨੇ, ਅਸੀਂ ਉਹਨਾਂ 'ਤੇ ਉੱਤੇ ਗਾਹੇ ਬਗਾਹੇ ਔਡ ਆਵਰਸ ਦੇ ਉੱਤੇ ਜ਼ਰੂਰ ਕਰਾਂਗੇ। ਮੇਰੀ ਫਿਰ ਵੀ ਅਪੀਲ ਹੈ, ਦੇਖੋ ਜਿਹੜੇ ਜਿਹੜੀਆਂ ਤੁਸੀਂ ਮਾਲ ਪ੍ਰੈਕਟਿਸਿਸ ਕਰਦੇ ਹੋ, ਉਹਨਾਂ ਦੇ ਨਾਲ ਦੇਖੋ ਗੁਰੂ ਕੀ ਨਗਰੀ ਦਾ ਵੀ ਨਾਮ ਬਦਨਾਮ ਹੁੰਦਾ ਹੈ, ਡਿਪਾਰਟਮੈਂਟ ਦਾ, ਔਰ ਤੁਹਾਡਾ ਆਪਣਾ ਨਾਮ ਜਿਹੜਾ ਸਭ ਤੋਂ ਜ਼ਿਆਦਾ ਬਦਨਾਮ ਹੁੰਦਾ ਹੈ। ਇਸ ਕਰਕੇ ਅੱਛਾ ਕੰਮ ਕਰੋ। ਅੱਛੇ ਕੰਮ ਕਰਕੇ ਤੁਸੀਂ ਲੋਕਾਂ, ਦੇਖੋ ਲੋਕਾਂ ਨੇ ਤੁਹਾਨੂੰ ਪੇ ਕਰਨਾ, ਲੋਕਾਂ ਨੇ ਪੈਸੇ ਦੇਣੇ ਆ, ਔਰ ਤੁਸੀਂ ਜੇ ਅੱਛਾ ਕੰਮ ਕਰਕੇ ਲਓਗੇ ਤਾਂ ਤੁਹਾਨੂੰ ਵੀ ਸਕੂਨ ਮਿਲੇਗਾ। ਔਰ ਅਗਰ ਜੇ ਬੰਦੇ ਜਿਹੜੇ ਬੰਦੇ ਗਲਤ ਕੰਮ ਕਰਕੇ ਹੀ ਕਰਨਾ ਚਾਹੁੰਦੇ ਆ, ਤੇ ਫਿਰ ਉਹਨਾਂ ਨੂੰ ਵਿਭਾਗ ਕਿਸੇ ਵੀ ਕੀਮਤ 'ਚ ਬਖਸ਼ੇਗਾ ਨਹੀਂ। ਉਹਨਾਂ ਦੇ ਉੱਤੇ ਵਿਭਾਗੀ, ਅਨੁਸ਼ਾਸਨੀ ਤੇ ਕਾਨੂੰਨੀ ਕਾਰਵਾਈ ਤਿੰਨੇ ਅਸੀਂ ਜਿਹੜੀਆਂ ਆਰੰਭਾਂਗੇ।
ਲੱਗਦਾ ਕਿ ਜੇ ਕਿਸੇ ਅੰਮ੍ਰਿਤਸਰ ਦੇ ਲੋਕਾਂ ਨੇ ਕੋਈ ਤੁਹਾਨੂੰ ਅਹ, ਸ਼ਿਕਾਇਤ ਕਰਨੀ ਹੋਵੇ, ਕੋਈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ? ਕਿਉਂਕਿ ਇਹ ਤਿਉਹਾਰਾਂ ਦੇ ਸੀਜ਼ਨ ਵਿੱਚ ਹੇਰ ਫੇਰ ਬਹੁਤ ਹੁੰਦਾ ਮਠਿਆਈਆਂ ਨੂੰ ਲੈ ਕੇ।
ਦੇਖੋ ਜੀ, ਅਸੀਂ ਅਸੀਂ ਜਿਹੜਾ ਹੈ ਸਾਡੇ ਜਿਹੜਾ ਸਿਵਲ ਸਰਜਨ ਆਫਿਸ ਹੈ ਗਾਂਧੀ ਗਰਾਊਂਡ ਦੇ ਸਾਹਮਣੇ ਐਨ ਐਮ ਸਿਮਨਾ ਰੋਡ ਦੇ ਉੱਤੇ, ਉੱਥੇ ਸਾਡੇ ਫੂਡ ਸੇਫਟੀ ਆਫਿਸਰਸ ਬੈਠੇ ਹੁੰਦੇ ਨੇ। ਇੱਕ ਆਫਿਸਰਸ ਤੇ ਸਾਡਾ ਹਮੇਸ਼ਾ ਹੀ ਰਹਿੰਦਾ, ਬਾਕੀ ਅਗਰ ਤਿੰਨ, ਮਤਲਬ ਚਾਰ ਆਫਿਸਰਸ ਨੇ ਤੇ ਜੇ ਤਿੰਨ ਫੀਲਡ ਦੇ ਵਿੱਚ ਨੇ ਤਾਂ ਇੱਕ ਆਫਿਸਰ ਹਮੇਸ਼ਾ ਸਾਡਾ ਅਵੇਲੇਬਲ ਹੈ। ਤੁਸੀਂ ਫੂਡ ਵਿੰਗ ਦੇ ਵਿੱਚ ਆ ਕੇ ਸਾਡੇ ਆਪਣਾ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਆ ਕੇ ਤੇ ਆਪਣਾ ਨਾਮ ਦੱਸੋ ਕਿ ਜੀ ਮੈਂ ਇਹ ਫਲਾਨਾ, ਤੇ ਚੁੱਪ ਕਰਕੇ ਆ ਕੇ ਸਾਨੂੰ ਕੰਪਲੇਂਟ ਕਰ ਸਕਦੇ।
ਹੂੰ
ਪਰ ਹਾਂ, ਕੰਪਲੇਂਟ ਵਾਜਬ ਹੋਵੇ, ਕੋਈ ਆਪਸੀ ਰੰਜਿਸ਼ ਵਾਲੀ ਨਾ ਹੋਵੇ। ਜਿਹੜੀ ਵਾਜਬ ਕੰਪਲੇਂਟ ਹੋਏਗੀ, ਸਾਡਾ ਡਿਪਾਰਟਮੈਂਟ ਇਨਕੁਆਇਰ ਕਰਕੇ ਤੇ ਤੁਰੰਤ ਕਾਰਵਾਈ ਕਰੇਗਾ।
ਠੀਕ।